ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਹੈ ਜੀ ਧੂਰੀ ਤੋਂ।
ਸਰ, ਕੀ ਕਹੋਗੇ, ਧੂਰੀ ਸਿਵਲ ਹਸਪਤਾਲ 'ਚ ਬਹੁਤ ਚਿਰਾਂ ਤੋਂ ਮੰਗ ਸੀਗੀ ਹੈ?
ਜੀ, ਜਦੋਂ ਆਪਾਂ ਪਿਛਲੇ ਵਾਰ ਆਏ ਸੀ ਨਾ ਨਵੰਬਰ में, ਤੁਸੀਂ ਆਪਣੇ ਮੀਡੀਆ ਵਾਲੇ ਨੇ, ਸੋਢੀ ਵੀ, ਤੁਸੀਂ ਸਾਰੇ ਇਕੱਠੇ ਰਲ ਕੇ ਹਮਕੋ ਕਿਹਾ ਸੀ ਵੀ ਜ਼ਰੂਰੀ ਆ, ਲੋੜ ਹੈ ਮਸ਼ੀਨ ਦੀ, ਹੈ ਨਾ। ਤਾਂ ਫਿਰ ਅਸੀਂ ਸਲਾਹ ਕਰਕੇ ਸਾਰਿਆਂ ਨਾਲ ਤੇ ਬਾਕੀ ਸੱਚੀ ਸੇਵਾ ਕੀਤੀ ਸੀ ਆਲੇ ਦੁਆਲੇ, ਬਾਕੀ ਲੋੜ ਸੀ। ਅੱਜ ਬਹੁਤ ਖੁਸ਼ੀ ਦਾ ਦਿਨ ਆ, ਅੱਜ ਆਪਾਂ ਇੱਥੇ ਆਏ ਤਾਂ ਇਹਨਾਂ ਨੂੰ ਮਸ਼ੀਨ ਦਿੱਤੀ ਆ।
ਸਰ, ਤੁਹਾਡਾ ਕੀ ਮਕਸਦ ਹੈ? ਮਤਲਬ ਕਿ ਤੁਸੀਂ ਸਕੂਲਾਂ ਦੇ ਵਿੱਚ ਦਾਨ ਕਰ ਰਹੇ ਹੋ, ਸਿਵਲ ਹਸਪਤਾਲਾਂ 'ਚ ਮਸ਼ੀਨਾਂ ਦਾਨ ਕਰ ਰਹੇ ਹੋ, ਕੈਂਪ ਲਗਾ ਰਹੇ ਹੋ, ਕੀ ਮਕਸਦ ਕੀ ਹੈ?
ਕੈਂਪ ਲਗਾ ਰਹੇ ਹੋ।
ਇਹ ਮਹਾਰਾਜ ਦਾ ਰਸਤਾ ਜੀ, ਇਹ ਜਿਹੜਾ ਸੇਵਾ ਕਰਨੀ ਹੈ ਨਾ, ਨਾਮ ਸਿਮਰਨ ਦਾ ਸੇਵਾ, ਇਹਦੇ ਵਿੱਚ ਆਪਾਂ ਨੂੰ ਸਕੂਨ ਮਿਲਦਾ ਬਹੁਤ। ਗਰੀਬਾਂ ਦੀ ਮਦਦ ਕਰਕੇ। ਚਲੋ ਮਸ਼ੀਨ ਦੀ ਬਹੁਤ ਲੋੜ ਸੀ ਇਸ ਏਰੀਏ ਦੇ ਵਿੱਚ, ਬਸ ਸਸਤਾ ਹੋ ਗਿਆ ਟੈਸਟ ਨਾ, ਇਹ ਆਪਣਾ ਮਿਸ਼ਨ ਹੈ।
ਕਿੰਨੇ ਚਿਰ ਤੋਂ ਤੁਸੀਂ ਇਹ ਜਿਹੜੀ ਸਮਾਜ ਸੇਵੀ ਦੇ?
29 ਸਾਲ ਤੋਂ ਚੱਲੇ ਰਫਲੀ, ਹਾਂਜੀ। ਤਾਂ ਹੁਣ ਕੈਂਪ ਵੀ ਲਾ ਰਹੇ ਆ, ਤੁਹਾਨੂੰ ਪਤਾ ਹੀ ਆ, ਆਪਣੀ ਰਫ ਡੇਟ ਹੈਗੀ ਆ 20 ਅਕਤੂਬਰ ਨੂੰ ਮੈਗਾ ਕੈਂਪ ਲੱਗਣਾ ਸਾਡਾ ਕੈਂਪ।
ਕੀ ਨਾਮ ਹੈ ਜੀ?
ਮੇਰਾ ਨਾਮ ਪੰਨੂ ਬਲਜੋਤ ਹੈ ਜੀ।
ਬਲਜੋਤ ਜੀ, ਕੀ ਕਹੋਗੇ ਅੱਜ ਕਿ ਸਮਾਜ ਸੇਵੀ ਜੋ ਕੰਮ ਸਰਕਾਰਾਂ ਨੂੰ ਕਰਨੇ ਜੀ, ਸਮਾਜ ਸੇਵੀ ਸੰਸਥਾਵਾਂ ਕੀ ਕੀ ਕੰਮ ਕਰਦੀਆਂ ਨੇ?
ਅਸੀਂ ਪਹਿਲਾਂ ਤਾਂ ਬਹੁਤ ਧੰਨਵਾਦ ਹੈ, ਸਾਰਾ ਸ਼ਹਿਰ ਬਹੁਤ ਧੰਨਵਾਦ ਕਰਦਾ ਸਰਦਾਰ ਸੁਰਿੰਦਰ ਸਿੰਘ ਨਿੱਝਰ ਦਾ ਜੀ, ਜਿਨ੍ਹਾਂ ਨੇ ਇੱਦਾਂ ਸਮਾਜ ਸੇਵੀ ਬਹੁਤ, ਕਿਉਂਕਿ ਧੂਰੀ ਨੂੰ ਇਹਦੀ ਬਹੁਤ ਡਿਮਾਂਡ ਸੀ। ਅੱਜ ਉਹ ਡਿਮਾਂਡ ਪੂਰੀ ਹੋ ਗਈ। ਕਈ ਲੋਕਾਂ ਨੂੰ ਬਹੁਤ ਇਹਦੀ ਮਦਦ ਮਿਲੂਗੀ, ਕਿਉਂਕਿ ਲੋਕਾਂ ਨੂੰ ਸੰਗਰੂਰ ਤੱਕ ਜਾਣਾ ਪੈਂਦਾ ਸੀ ਵੀ ਅਲਟਰਾਸਾਊਂਡ ਕਰਾਉਣ ਵਾਸਤੇ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀ, ਦਿਲੋਂ ਸਹਿਯੋਗ ਧੰਨਵਾਦ ਕਰਦੇ ਹਾਂ ਜੀ ਸਰਦਾਰ ਨਿੱਝਰ ਸਿੰਘ ਦਾ ਜੀ।
ਮੈਂ ਜੀ ਅੱਜ ਆਪਣੇ ਸ਼ਹਿਰ ਵੱਲੋਂ ਤੇ ਸੰਗਰੂਰ ਡਿਸਟ੍ਰਿਕਟ ਇੰਡਸਟਰੀ ਚੈਂਬਰ ਦਾ ਬਤੌਰ ਸੀਨੀਅਰ ਵਾਈਸ ਪ੍ਰਧਾਨ ਹੋਣ ਦੇ ਨਾਤੇ ਮੈਂ ਤਾਂ ਇਹੀ ਕਹਾਂਗਾ, ਜਿਵੇਂ ਕਹਿੰਦੇ ਨੇ ਲੋਕਾਂ ਵਿੱਚ ਰੱਬ ਵੱਸਦਾ ਆ, ਸਾਕਸ਼ਾਤ ਸਾਡੇ ਸਰਦਾਰ ਜੀ ਖੜ੍ਹੇ ਨੇ, ਇਹ ਵੀ ਇੱਕ ਰੱਬ ਦਾ ਰੂਪ ਬਣ ਕੇ ਆਏ ਨੇ। ਦੇਖੋ ਕਿੰਨਾ ਇਹਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ ਜਿਹਦੇ ਨਾਲ ਕਿ ਸਾਡੇ ਸ਼ਹਿਰ ਨੂੰ ਕਦੋਂ ਦੀਆਂ, ਮੈਨੂੰ ਤਾਂ ਲੱਗਦਾ 15-20 ਸਾਲ ਤੋਂ ਹਰ ਸਰਕਾਰਾਂ ਅੱਗੇ ਮੰਗ ਕਰ ਰਹੇ ਸੀ ਵੀ ਇੱਥੇ ਇੱਕ ਮਸ਼ੀਨ ਚਾਹੀਦੀ ਹੈ, ਵੀ ਲੋਕਾਂ ਨੂੰ ਜਦੋਂ ਵੀ ਕੋਈ ਸਕੈਨ ਕਰਾਉਣਾ ਤਾਂ ਬਾਹਰ ਜਾਣਾ ਪੈਂਦਾ ਹੈ। ਅੱਜ ਇਹਨਾਂ ਨੇ ਬਿਨਾਂ ਕਿਸੇ ਲਾਲਚ ਵਸ਼, ਬਿਨਾਂ ਕਿਸੇ ਪੋਲੀਟੀਕਲ ਉਹ ਤੋਂ ਇੱਕ ਸੇਵਾ ਭਾਵ ਦੇ ਨਾਲ ਜਿਹੜੀ ਹੈ ਸਾਡੇ ਸ਼ਹਿਰ ਨੂੰ ਇਹ ਦਿੱਤੀ ਹੈ। ਅਸੀਂ ਤਾਂ ਸਾਰੇ ਸ਼ਹਿਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੰਮ ਨੇ ਕੀ ਉਸ ਤਰ੍ਹਾਂ ਵੀ ਹੋਣ ਅੱਗੇ ਕਰਵਾਈ ਜਾ ਸਕਦੇ ਨੇ?
ਬਿਲਕੁਲ, ਜਿਸ ਤਰ੍ਹਾਂ ਤੁਸੀਂ ਪਹਿਲਾਂ ਇਹਨਾਂ ਸੁਣਿਆ ਹੀ ਹੈ ਵੀ ਕਹਿ ਰਹੇ ਨੇ 29 ਸਾਲ ਤੋਂ ਇਹ ਇਕੱਲੇ ਸੋਸ਼ਲ ਕੰਮ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਜਿਹੜਾ ਵੀ ਕੋਈ ਆਪਾਂ ਨੂੰ ਹੋਰ ਵੀ ਜ਼ਰੂਰਤ ਲੱਗਦੀ ਹੋਈ, ਜਿਹੜਾ ਵੀ ਆਪਾਂ ਇਹਨਾਂ ਦੇ ਧਿਆਨ 'ਚ ਲਿਆਵਾਂਗੇ, ਕੋਈ ਸੋਸ਼ਲ ਵਰਕ ਜਿਹੜਾ ਉਹ ਕਰ ਸਕਦੇ ਨੇ, ਤਾਂ ਇਹ ਸਾਡੇ ਸ਼ਹਿਰ ਧੂਰੀ ਨੂੰ ਪਹਿਲ ਦੇ ਉੱਤੇ ਕਰਾ ਕੇ ਦੇਣ।
ਇੱਕ ਇਹਨਾਂ ਵੱਲੋਂ ਵੱਡਾ ਇੱਕ ਵਿਸ਼ਾਲ ਕੈਂਪ ਵੀ ਲਗਾਇਆ ਜਾਣਾ, ਉਸ ਬਾਰੇ ਕੀ ਕਹਿਣਾ ਹੈ?
ਇਹਨਾਂ ਬਾਰੇ ਜਿਹੜਾ ਵੈਸੇ ਤਾਂ ਮੇਰੇ ਕੋਲ ਸ਼ਬਦ ਹੀ ਨਹੀਂ ਜਿਹੜੇ ਮੈਂ ਕੋਈ ਇਹਨਾਂ ਦੇ ਬਾਰੇ ਬਿਆਨ ਕਰਾਂ। ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ 29 ਅਕਤੂਬਰ ਜੀ ਹੈ ਨਾ?
ਹਾਂਜੀ, 29 ਅਕਤੂਬਰ।
20 ਅਕਤੂਬਰ ਜੀ ਇਹਨਾਂ ਨੇ ਕਿਹਾ।
Saffron palace.
Saffron palace. 20 October ਨੂੰ ਸਾਡੇ ਹਲਕੇ 'ਚ ਹੀ ਹੈ ਸੈਫਰਨ ਫਾਰਮ ਜਿਹੜਾ ਮੈਗਾ ਕੈਂਪ ਲਗਾ ਰਹੇ ਨੇ ਅੱਖਾਂ ਦਾ, ਤਾਂ ਜਿਹਦੇ ਨਾਲ ਸਾਡੇ ਸਾਰੇ ਸ਼ਹਿਰ ਨੂੰ, ਜਿੰਨੇ ਸਾਡੇ ਆਲੇ ਦੁਆਲੇ ਸਾਡੀ ਅਸੈਂਬਲੀ ਨੂੰ, ਸਾਰੀ ਅਸੈਂਬਲੀ ਨੂੰ ਬਹੁਤ ਫਾਇਦਾ ਹੋਊਗਾ। ਤਾਂ ਅਸੀਂ ਤਾਂ ਕਹਾਂਗੇ ਕਿ ਸਾਡੇ ਸ਼ਹਿਰ ਵੱਲੋਂ ਜਿੰਨੀਆਂ ਵੀ ਸੰਸਥਾਵਾਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਕੈਂਪ ਵਾਲੇ ਦਿਨ ਸਰਦਾਰ ਜੀ ਨੂੰ ਸਾਰੇ ਅਸੀਂ ਇਕੱਠੇ ਹੋ ਕੇ ਸਨਮਾਨਿਤ ਵੀ ਕਰਾਂਗੇ, ਕਿਉਂਕਿ ਐਡਾ ਵੱਡਾ ਜਿਹੜਾ ਸ਼ਹਿਰ ਦੇ ਲਈ ਇਹਨਾਂ ਦਾ ਸਾਡਾ ਯੋਗਦਾਨ ਹੈ, ਇਹ ਕਦੇ ਵੀ ਨਾ ਭੁੱਲਣ ਵਾਲਾ ਯੋਗਦਾਨ ਹੈ।
ਪਿੰਡੀ ਜੀ, ਕੀ ਕਹਿਣਾ ਹੈ? ਤੁਸੀਂ ਇੱਕ ਸਮਾਜ ਸੇਵੀ ਦੇ ਕੰਮ ਤੌਰ ਤੇ ਕੰਮ ਕਰ ਰਹੇ ਹੋ, ਤੁਸੀਂ ਅੱਗੇ ਆ ਕੇ ਕੰਮ ਦਵਾਈ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਨਿੱਝਰ ਸਿੰਘ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਐਡੀ ਵੱਡੀ ਸੇਵਾ ਸਾਡੇ ਧੂਰੀ ਲਈ ਕੀਤੀ ਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਚੀਜ਼ ਨਹੀਂ ਸੀ ਸੋਚੀ। ਸਾਰੇ ਧੂਰੀ ਨਿਵਾਸੀ ਇਸ ਚੀਜ਼ ਤੋਂ ਦੁਖੀ ਸੀਗੇ, ਪਰ ਇਹਨਾਂ ਨੇ ਇਹ ਚੀਜ਼ ਨੂੰ ਕਰਕੇ ਸਾਡੇ ਲਈ ਬਹੁਤ ਵੱਡਾ ਕੰਮ ਕਰਤਾ ਔਰ ਅਸੀਂ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਲਈ ਅਸੀਂ ਦੁਆ ਕਰਦੇ ਹਾਂ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ।
ਕੀ ਕਹੋਗੇ ਅੱਜ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਮਸ਼ੀਨ ਦਿੱਤੀ ਗਈ ਹੈ ਅਲਟਰਾਸਾਊਂਡ?
ਮੈਂ ਸਰਦਾਰ ਸੁਰਿੰਦਰ ਸਿੰਘ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਉੱਥੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਜਿਸ ਢੰਗ ਦੇ ਨਾਲ ਉਹਨਾਂ ਨੇ ਆਪਣੇ ਖਜ਼ਾਨੇ ਦੇ ਵਿੱਚੋਂ, ਜਿਹੜਾ ਕੰਮ ਸਰਕਾਰਾਂ ਦਾ ਹੁੰਦਾ ਹੈ, ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ, ਜਿਹੜੇ ਸਾਡੇ ਬਹੁਤ ਪਿਛਲੇ ਲੰਬੇ ਸਮੇਂ ਤੋਂ, ਭਾਵੇਂ ਸਮੇਂ-ਸਮੇਂ ਸਿਰ ਸਰਕਾਰਾਂ ਉਰੇ ਬਦਲਦੀਆਂ ਰਹੀਆਂ, ਲੇਕਿਨ ਕਿਸੇ ਨੇ ਵੀ ਇਸ ਗੱਲ ਧਿਆਨ ਨਹੀਂ ਦਿੱਤਾ, ਉਹ ਧਿਆਨ ਗਿਆ ਸਰਦਾਰ ਸੁਰਿੰਦਰ ਸਿੰਘ ਜੀ ਦਾ। ਇਸੇ ਤਰ੍ਹਾਂ ਪ੍ਰਮਾਤਮਾ ਮਿਹਰ ਭਰਿਆ ਇਹਨਾਂ ਦੇ ਹੱਥ ਰੱਖੇ ਔਰ ਖੁੱਲ੍ਹੇ ਦਿਲ ਦੇ ਨਾਲ, ਖਜ਼ਾਨੇ ਦੇ ਨਾਲ ਕੇਵਲ ਧੂਰੀ ਸ਼ਹਿਰ ਦੇ ਜਿੱਥੇ ਜਿੱਥੇ ਕਿਤੇ ਲੋੜ ਹੋਵੇ, ਇਸੇ ਤਰ੍ਹਾਂ ਇਹ ਸੇਵਾ ਕਰਕੇ ਜਿਹੜੇ ਦੀਨ ਦੁਖੀਆਂ ਦੀਆਂ ਦੁਆਵਾਂ ਨੇ, ਉਹ ਇਹਨਾਂ ਦੀ ਝੋਲੀ ਦੇ ਵਿੱਚ ਹਮੇਸ਼ਾ ਹਰੀਆਂ ਭਰੀਆਂ ਰਹਿਣ।